ਸਤਿ ਸ੍ਰੀ ਅਕਾਲ ਜੀ। ਇਨਕਮ ਟੈਕਸ ਦੇ ਨੋਟਿਸ ਜੋ ਫਾਈਨੈਂਸ਼ੀਅਲ ਈਅਰ ਇੱਕੀ ਬਾਈ ਹੈ, ਉਹਦੇ ਆਉਣੇ ਸਟਾਰਟ ਹੋ ਗਏ ਨੇ। ਜਿਸ ਤਰ੍ਹਾਂ ਲਾਸਟ ਵੀਡੀਓਜ਼ ਦੇ ਵਿੱਚ ਵੀ ਮੈਂ ਇਨਫੋਰਮੇਸ਼ਨ ਤੁਹਾਨੂੰ ਦਿੰਦਾ ਰਿਹਾ ਹਾਂ ਕਿ ਕੋਈ ਵੀ ਜੇਕਰ ਤੁਸੀਂ ਡਿਡਕਸ਼ਨ ਸੇਵਿੰਗਸ ਦੀ ਆਪਣੀ ਕਲੇਮ ਕਰਦੇ ਹੋ, ਤਾਂ ਤੁਹਾਨੂੰ ਉਹ ਪੁੱਛ ਸਕਦੇ ਨੇ, ਉਸ ਦੇ ਪ੍ਰੂਫ ਤੁਹਾਡੇ ਕੋਲੋਂ ਮੰਗ ਸਕਦੇ ਨੇ। ਇਨਕਮ Tax Department ਨੇ ਲਾਸਟ ਟਾਈਮ ਵੀ ਕਲੈਰਿਟੀ ਦਿੱਤੀ ਸੀ ਕਿ ਅਸੀਂ ਕਿਸੇ ਵੀ ਡਿਡਕਸ਼ਨ ਦੇ ਪ੍ਰੂਫ ਤੁਹਾਡੇ ਕੋਲੋਂ ਕਿਸੇ ਵੀ ਟਾਈਮ ਮੰਗ ਸਕਦੇ ਹਾਂ। ਇਸੇ ਤਰ੍ਹਾਂ ਹੀ ਨਿਊ ਰਜੀਮ ਦੇ ਵਿੱਚ, ਜਦੋਂ ਕਿ ਕੋਈ ਰਜੀਮ ਦੇ ਵਿੱਚ ਕੋਈ ਵੀ ਸੇਵਿੰਗਸ ਅਸੀਂ ਕਲੇਮ ਨਹੀਂ ਕਰਦੇ, ਪਰ ਟੈਕਸ ਬਚਾਉਣ ਵਾਸਤੇ ਅਸੀਂ ਕਈ ਤਰ੍ਹਾਂ ਦੀਆਂ ਸੇਵਿੰਗਸ ਜੋ ਨੇ ਉਹ ਓਲਡ ਰਜੀਮ ਦੇ ਵਿੱਚ ਪਾਈ ਜਾ ਰਹੇ ਹਾਂ ਅਤੇ ਆਪਣਾ ਟੈਕਸ ਨੂੰ ਰਿਫੰਡ ਕਰਵਾਈ ਜਾ ਰਹੇ ਹਾਂ। ਇਸੇ ਰਿਗਾਰਡਿੰਗ ਹੀ ਇਨਕਮ Tax Department ਨੇ ਆਪਣੇ ਨੋਟਿਸ, ਜੋ ਡਿਡਕਸ਼ਨ ਤੁਸੀਂ ਕਲੇਮ ਕੀਤੀ ਇਹਨਾਂ ਦੇ ਪ੍ਰੂਫ ਮੰਗੇ ਹਨ। ਮੈਂ ਤੁਹਾਨੂੰ ਦਿਖਾ ਦਿੰਦਾ ਹਾਂ ਕਿ ਜੋ ਸੈਲਰੀਡ ਪਰਸਨ ਨੇ, ਉਹਨਾਂ ਨੂੰ ਉਹ ਨੋਟਿਸ ਫਾਈਨੈਂਸ਼ੀਅਲ ਈਅਰ ਇੱਕੀ ਬਾਈ ਦੇ, ਯਾਨੀ ਕਿ ਬਾਈ ਤੇਈ ਅਸੈਸਮੈਂਟ ਈਅਰ ਦੇ ਨੋਟਿਸ ਜੋ ਨੇ ਉਹ ਇਸ਼ੂ ਹੋ ਗਏ ਨੇ। ਉਹਨਾਂ ਦੇ ਮੁਤਾਬਕ ਉਹਨਾਂ ਕੋਲੋਂ ਇਨਫੋਰਮੇਸ਼ਨ ਮੰਗੀ ਜਾਂਦੀ ਹੈ ਵੀ ਜੋ ਵੀ ਤੁਸੀਂ ਕਿਸੇ ਵੀ ਪ੍ਰਕਾਰ ਦੀ ਰਿਟਰਨ ਦੇ ਵਿੱਚ ਆਪਣੀ ਡਿਡਕਸ਼ਨ ਕਲੇਮ ਕੀਤੀ ਹੈ, ਉਸ ਦੇ ਪ੍ਰੂਫ ਜੋ ਨੇ ਉਹ ਪ੍ਰੋਪਰ ਪ੍ਰੋਵਾਈਡ ਕਰਵਾਓ, ਜੋ ਤੁਸੀਂ ਰਿਟਰਨ ਦੇ ਵਿੱਚ ਐਡ ਔਨ ਕੀਤੇ ਨੇ। ਇਸ ਤਰ੍ਹਾਂ ਹੀ ਜੇਕਰ ਤੁਸੀਂ ਵੀ ਕੋਈ ਵੀ ਐਚ ਆਰ ਏ ਕਲੇਮ ਕੀਤਾ ਹੈ ਜਾਂ ਕੋਈ ਸੇਵਿੰਗ ਕਲੇਮ ਕੀਤੀ ਹੈ, ਉਹ ਡਿਡਕਸ਼ਨ ਦੇ ਪ੍ਰੂਫ ਐਚ ਆਰ ਏ ਵਾਸਤੇ ਸਾਨੂੰ ਜੋ ਅਸੀਂ ਰੈਂਟ ਪੇ ਕਰਦੇ ਹਾਂ, ਕਿ ਅਸੀਂ ਅਕਾਊਂਟ ਦੇ ਵਿੱਚ ਪੇ ਕੀਤਾ ਹੈ, ਕੀ ਸਾਡੇ ਕੋਲ ਅਕਾਊਂਟ ਦੀਆਂ ਰਿਸਿਪਟ ਹੈਗੀਆਂ ਨੇ, ਉਹ ਸਾਰੀਆਂ ਹੀ ਇਨਕਮ Tax Department ਤੁਹਾਡੇ ਕੋਲ ਸਕੈਨ ਕਰਕੇ ਪ੍ਰੋਪਰ ਤਰੀਕੇ ਨਾਲ ਮੰਗੇਗਾ। ਜੇਕਰ ਤੁਹਾਨੂੰ ਵੀ ਨੋਟਿਸ ਇਸ਼ੂ ਹੋਵੇਗਾ, ਤਾਂ ਤੁਹਾਨੂੰ ਵੀ ਉਹ ਡਿਡਕਸ਼ਨਸ ਅਤੇ ਸੇਵਿੰਗਸ ਦੇ ਪ੍ਰੂਫ ਤੁਹਾਨੂੰ ਪ੍ਰੋਵਾਈਡ ਕਰਵਾਉਣੇ ਪੈਣਗੇ ਅਤੇ ਇਹ ਨੋਟਿਸ ਪਿਛਲੇ ਸਾਲਾਂ ਤੋਂ ਆਉਣੇ ਸਟਾਰਟ ਹੋ ਗਏ ਨੇ। ਜਦਕਿ ਮੈਂ ਇਸ ਨਵੀਆਂ ਵੀਡੀਓਜ਼ ਦੇ ਵਿੱਚ ਵੀ ਇਹ ਦੱਸਦਾ ਰਿਹਾ ਹਾਂ ਕਿ ਆਪਣੀਆਂ ਗਲਤ ਸੇਵਿੰਗਸ ਕਿਸੇ ਵੀ ਪ੍ਰਕਾਰ ਦੀਆਂ ਕਲੇਮ ਨਾ ਕਰੋ, ਕਿਉਂਕਿ ਕੋਈ ਵੀ ਗਲਤ ਸੇਵਿੰਗ ਜੇਕਰ ਤੁਸੀਂ ਕਲੇਮ ਕਰਦੇ ਹੋ ਅਤੇ ਤੁਸੀਂ ਨਹੀਂ ਕੀਤੀ ਹੋਈ, ਤਾਂ ਇਨਕਮ Tax Department ਤੁਹਾਡੇ ਕੋਲ ਉਸ ਦੇ ਪ੍ਰੂਫ ਮੰਗ ਸਕਦਾ ਹੈ। ਜੇਕਰ ਤੁਹਾਡੇ ਕੋਲ ਪ੍ਰੂਫ ਨਾ ਹੋਏ, ਤਾਂ ਤੁਹਾਨੂੰ ਉਸ ਉੱਪਰ ਕਿਸੇ ਵੀ ਪ੍ਰਕਾਰ ਦੀ ਪੈਨਲਟੀ, ਜਦਕਿ ਜੋ ਕਈ ਇੰਪਲੋਈ ਸੀ, ਜਿੱਦਾਂ ਲਾਸਟ ਟਾਈਮ ਇੱਕ ਬਿਆਨ ਦਿੱਤਾ ਗਿਆ ਸੀ ਕਿ ਸੌ ਪਰਸੈਂਟ ਪੈਨਲਟੀ ਹੀ ਪਾਈ ਜਾਵੇਗੀ। ਹੋ ਸਕਦਾ ਹੈ ਹਜੇ ਇਸ ਦੇ ਰਿਗਾਰਡਿੰਗ ਕੋਈ ਵੀ ਪੈਨਲਟੀ ਦਾ ਇਸ਼ੂ ਦੇਖਣ ਨੂੰ ਨਹੀਂ ਮਿਲਿਆ ਅਤੇ ਨਾ ਹੀ ਕਿਸੇ ਨੂੰ ਹਜੇ ਇਸ਼ੂ ਹੋਈ ਹੈ, ਪਰ ਇਹ ਨੋਟਿਸ ਜੋ ਨੇ ਉਹ ਆਉਣੇ ਸ਼ੁਰੂ ਹੋ ਗਏ ਨੇ ਅਤੇ ਜਲਦ ਹੀ ਇਹ ਨੋਟਿਸ ਸਾਰਿਆਂ ਨੂੰ ਹੀ ਆਉਣਗੇ ਜਿਨ੍ਹਾਂ ਨੇ ਗਲਤ ਸੇਵਿੰਗਸ ਜਾਂ ਉਹਨਾਂ ਨੂੰ ਲੱਗਦਾ ਹੈ ਵੀ ਇਹਨਾਂ ਨੇ ਇਹ ਸੇਵਿੰਗਸ ਨਹੀਂ ਕੀਤੀ ਹੈ ਤੇ ਰੋਂਗਲੀ ਰਿਪੋਰਟ ਕੀਤੀ ਹੈ ਇਸ ਵਿੱਚ, ਤਾਂ ਉਹ ਨੋਟਿਸ ਵੇਖਣ ਨੂੰ ਮਿਲ ਸਕਦੇ ਨੇ। ਇਸ ਲਈ ਜੇਕਰ ਤੁਸੀਂ ਵੀ ਨਵੇਂ ਸਾਲ ਅਸੈਸਮੈਂਟ ਈਅਰ ਚੌਵੀ ਪੰਜੀ ਦੀਆਂ ਰਿਟਰਨਾਂ ਫਾਈਲ ਕਰ ਰਹੇ ਹੋ, ਤਾਂ ਤੁਸੀਂ ਵੀ ਆਪਣੀ ਗਲਤ ਸੇਵਿੰਗ ਕਿਸੇ ਵੀ ਪ੍ਰਕਾਰ ਦੀ ਕਲੇਮ ਨਾ ਕਰੋ ਅਤੇ ਬਣਦਾ ਟੈਕਸ ਨੂੰ ਪ੍ਰੋਪਰ ਤਰੀਕੇ ਨਾਲ ਹੀ ਪੇ ਕਰੋ। ਹੋ ਸਕਦਾ ਹੈ ਤੁਹਾਨੂੰ ਵੀ ਨਹੀਂ ਤਾਂ ਸੌ ਪਰਸੈਂਟ ਪੈਨਲਟੀ ਦੇ ਨਾਲ ਹੀ ਬਾਅਦ ਚੋਂ ਨੋਟਿਸ ਇਸ਼ੂ ਹੋਣ, ਜਿਨ੍ਹਾਂ ਦਾ ਕਾਫੀ ਜ਼ਿਆਦਾ ਤੁਹਾਡਾ ਖਰਚਾ ਵੀ ਹੋਵੇਗਾ, ਉਹਨਾਂ ਤੁਹਾਡਾ ਟੈਕਸ ਨਹੀਂ ਬਚੇਗਾ। ਸੋ ਹੋਰ ਇਨਫੋਰਮੇਸ਼ਨ ਵਾਸਤੇ ਜਿਸ ਤਰ੍ਹਾਂ ਹੀ ਕੋਈ ਨਵੀਂ ਅਪਡੇਟ ਹੁੰਦੀ ਹੈ, ਮੈਂ ਤੁਹਾਨੂੰ ਦੱਸਾਂਗਾ। ਮੋਰ ਇਨਫੋਰਮੇਸ਼ਨ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਮੈਨੂੰ ਫੋਲੋ ਜ਼ਰੂਰ ਕਰੋ। Thank you.